Lovepreet, ਉਹ ਦੇਖ ਲੈ ਯਾਰ, ਉਹਨੂੰ ਸਮਝਾ ਨਹੀਂ ਸਕਦੀ ਤੂੰ ਜੱਗੂ ਨੂੰ ਯਾਰ?
ਕਿਉਂ ਸਵੇਰੇ ਸਵੇਰੇ ਹੁਣ ਉਹਨੇ ਕੀ ਕਰਤਾ ਹੈ ਜਾ?
ਕਰਿਆ ਕਿਉਂ ਨਹੀਂ, ਆਪਦੀ ਮਾਂ ਨੂੰ ਲੱਗ ਰਹੀ ਸੀ ਫੋਨ ਕਰਨ।
ਲੈ ਦੱਸ, ਆਪਦੀ ਮਾਂ ਨੂੰ ਨਹੀਂ ਫੋਨ ਕਰਨ ਲੱਗ ਰਹੀ ਸੀ ਅੱਗੇ? ਮੈਂ ਨਹੀਂ ਆਪਦੀ ਮਾਂ ਨੂੰ ਫੋਨ ਕਰਦੀ ਹੁੰਦੀ।
ਓਏ ਆਏਂ ਨਹੀਂ ਯਾਰ, ਫੋਨ ਕਰਦੀ ਸੀ, ਐਂ ਕਹਿਣ ਲੱਗ ਰਹੀ ਸੀ ਵੀ ਛੇਤੀ ਆ ਜਾਓ, ਮੈਨੂੰ ਅੱਡ ਕਰਾ ਦਿਓ।
ਉਹਦੀ ਮਾਂ ਮੇਰੀ ਵੀ ਮਾਸੀ ਹੈ ਸਕੀ, ਮੈਨੂੰ ਨਾ ਆਪਦੀਆਂ ਧੀਆਂ ਨਾਲੋਂ ਵੀ ਵੱਧ ਪਿਆਰ ਕਰਦੀ ਆ ਉਹ। ਕੋਈ ਗੱਲ ਨਹੀਂ, ਜੇ ਇੱਥੇ ਆਊਗੀ, ਹਰੇਕ ਮਾਂ ਆਪਦੀ ਧੀ ਦੇ ਘਰੇ ਆਉਂਦੀ ਹੈ ਨਾ ਮਿਲਣ ਵਾਸਤੇ, ਆਜੂਗੀ, ਮੈਂ ਆਪੇ ਸੰਭਾਲ ਲੂੰ ਸਾਰਾ ਕੁਝ।
ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਮਾਸੀ ਆਵੇ ਨਾ ਉਰੇ, ਆਵੇ, ਉਹਦਾ ਵੀ ਘਰ ਹੈ, ਦਿਨ ਰਾਤ ਆਵੇ, ਬੇਸ਼ੱਕ ਹਫਤਾ ਰਹਿ ਕੇ ਜਾਵੇ, ਪਰ ਮੈਂ ਤੈਨੂੰ ਐਂ ਕਹਿਣਾ ਜਿਹੜੀਆਂ ਫੋਨ ਤੇ ਉਹਨੇ ਪੱਟੀਆਂ ਪੜਾਈਆਂ ਨੇ, ਮਾਸੀ ਕੁਛ ਹੋਰ ਨਾ ਆ ਕੇ ਬੋਲਦੇ।
ਤੁਹਾਨੂੰ ਪਤਾ ਹੈ ਨਾ ਪ੍ਰੀਤ ਦਾ, ਪਹਿਲਾਂ ਭੂਆ ਆਈ ਸੀ, ਭੂਆ ਸਾਹਮਣੇ ਕੀ ਜਲੂਸ ਕੱਢਿਆ ਉਹਨੇ। ਭੂਆ ਵਿਚਾਰੀ ਆਪ ਹੀ ਭੂਆ ਨੇ ਕਹਿਤਾ ਵੀ ਮੈਂ ਚਲੀ ਜਾਨੀ ਆ ਇੱਥੋਂ, ਹੋਰ ਉਹ ਕਰਦੀ ਵੀ ਕੀ ਵਿਚਾਰੀ ਫਿਰ। ਨਾਲੇ ਹੁਣ ਜਿਹੜੀ ਇਹਨੇ ਜਿੱਦ ਫੜ ਲਈ ਨਾ, ਇਹ ਪੂਰੀ ਕਰਕੇ ਹਟੂਗੀ, ਮੈਨੂੰ ਇਹਦਾ ਪਤਾ ਹੀ ਹੈ, ਨਾਲੇ ਤੁਹਾਨੂੰ ਪਤਾ।
ਨਾਲੇ ਫਿਰ ਆਪਾਂ ਨਹੀਂ ਅੱਡ ਹੁੰਦੇ, ਨਾ ਮੈਂ ਵਰਿੰਦਰ ਨਾਲੋਂ ਅੱਡ ਹੋਵਾਂ ਤੇ ਨਾ ਕਦੇ ਹੋਣਾ।
ਉਹ ਤਾਂ ਆਪ ਹੀ ਕਹਿੰਦੀ ਹੈ ਵੀ ਮੈਂ ਤੁਹਾਡੇ ਨਾਲ ਅੱਡ ਨਹੀਂ ਹੋਣਾ, ਅਗਲੇ ਬਾਪੂ ਨਾਲ ਅੱਡ ਹੋਣਾ ਹੈ। ਨਾਲੇ ਬਾਪੂ ਨੂੰ ਹੁਣ ਆਪਾਂ ਕਿੱਥੇ ਅੱਡ ਕਰ ਦਾਂਗੇ?
ਫਿਰ ਬਾਪੂ ਜੇ ਮਾਸੀ ਨੇ ਉਰੇ ਆ ਕੇ ਕੋਈ ਬਖਾੜਾ ਖੜਾ ਕਰਤਾ ਨਾ, ਉਹਦੀ ਜ਼ਿੰਮੇਵਾਰ ਤੂੰ ਹੋਏਂਗੀ, ਮੈਂ ਤੈਨੂੰ ਸੁਨੇਹਾ ਲਾਤਾ ਪਹਿਲਾਂ।
ਲੈ ਤੂੰ ਹੋਏਂਗੀ, ਤੁਸੀਂ ਤਾਂ ਮੇਰੇ ਸਿਰ ਤੇ ਚੜ ਜਾ ਕਰੋ ਆ ਕੇ। ਜਦੋਂ ਮੇਰੇ ਕਹੇ ਤੋਂ ਸੁਧਰੂਗੀ ਫੇਰ ਹੀ ਆਹੋ। ਕਿੰਨੇ ਵਾਰ ਤਾਂ ਕੋਸ਼ਿਸ਼ ਕਰ ਲਈ ਸਮਝਾਉਣ ਦੀ ਉਹਨੂੰ ਮੈਂ।
ਉਹ ਯਾਰ Lovepreet, ਕੋਸ਼ਿਸ਼ ਤਾਂ ਕਰ ਲਈ, ਫਿਰ ਇਸ ਚੀਜ਼ ਦਾ ਕੋਈ ਹੱਲ ਤਾਂ ਕੱਢਣਾ ਹੀ ਪਊਗਾ। ਇਸ ਹਿਸਾਬ ਨਾਲ ਤਾਂ ਫਿਰ ਪਿੰਡ 'ਚ ਢੰਡੋਰਾ ਪਿੱਟੀ ਲੈ। ਨਾਲੇ ਬਾਈ ਬਾਪੂ ਨੂੰ ਨਹੀਂ ਆਪਾਂ ਅੱਡ ਕਰ ਸਕਦੇ, ਨਾ ਜੁਦਾ ਕਰ ਸਕਦੇ ਆ।
ਹੁਣ ਤਾਂ ਨਹੀਂ ਲੋਕਾਂ ਨੇ ਸੁਣਦਾ ਜਿਹੜੀ ਤੁਸੀਂ ਇੰਨੀ ਉੱਚੀ ਆਵਾਜ਼ 'ਚ ਗੱਲ ਕਰ ਰਹੇ ਹੋ ਮੇਰੇ ਨਾਲ, ਜਿਹੜੇ ਹਰ ਵਾਰੀ ਆ ਕੇ ਮੈਨੂੰ ਕਹਿ ਦਿੰਦੇ ਹੋ। ਮੈਂ ਕੋਈ ਮਾੜਾ ਕੰਮ ਨਹੀਂ ਕੀਤਾ ਤੁਹਾਡੇ ਭਰਾ ਨੂੰ ਰਿਸ਼ਤਾ ਕਰਾ ਕੇ, ਆਪਦੀ ਜਾਨ 'ਚ ਤਾਂ ਚੰਗਾ ਰਿਸ਼ਤਾ ਲੈ ਕੇ ਆਈ ਸੀ। ਮੈਨੂੰ ਕੀ ਪਤਾ ਸੀ ਮੇਰੀ ਭੈਣ ਇਹੀ ਜਿਹੀ ਨਿਕਲੂਗੀ।
ਉਹ ਨਾਲ ਤਾਂ ਤੇਰੇ ਮੈਂ ਵੀ ਸੀ, ਮੈਂ ਕਿਹੜਾ ਤੇਥੋਂ ਅੱਡ ਆ? ਮੈਂ ਤੈਨੂੰ ਐਂ ਥੋੜੀ ਕਹਿਣਾ, ਮੈਂ ਤਾਂ ਤੈਨੂੰ ਇਹ ਗੱਲ ਕਹਿਣਾ ਵੀ ਇਸ ਚੀਜ਼ ਦਾ ਹੱਲ ਵੀ ਹੁਣ ਕੱਢਣਾ ਪਊਗਾ।
ਉਦੋਂ ਤਾਂ ਤੁਸੀਂ ਵੀ ਚੌੜੇ ਹੋ ਕੇ ਕਹਿੰਦੇ ਸੀ ਸਾਲੀ ਸੇਵਾ ਦਾ ਰਿਸ਼ਤਾ ਲਿਆ ਦੇ ਮੇਰੇ ਭਰਾ ਨੂੰ।
ਉਹ ਯਾਰ ਫਿਰ ਹੁਣ ਕੀ ਕਰੀਏ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦਾ, ਸਹੁੰ ਲੱਗੇ ਘਬਰਾਹਟ ਹੋਣ ਲੱਗ ਜਾਂਦੀ ਹੈ ਜਦੋਂ ਉਹ ਇਹੋ ਜਿਹੀਆਂ ਗੱਲਾਂ ਕਰਦੀ ਹੈ।
ਤੁਸੀਂ ਨਾ ਹੁਣ ਮੈਨੂੰ ਨਾ ਘਬਰਾਹਟ ਕਰ ਦਿਓ, ਮੈਨੂੰ ਘਰ ਦੇ ਕੰਮ ਕਰ ਲੈਣ ਦਿਓ। ਕੋਈ ਰਿਸ਼ਤੇਦਾਰ ਆ ਜਾਊਗਾ ਨਾ ਤਾਂ ਦੇਖੂ ਆ ਕੇ ਖਲਾਰਾ, ਸਾਰੇ ਘਰ ਦੀ ਸਫਾਈ ਕਰਨ ਵਾਲੀ ਪਈ ਆ। ਉਹ ਤਾਂ ਮੈਡਮ ਬੈਠੀ ਆ ਰੁੱਸੀ ਉਹਦੇ ਦੀ। ਜਦੋਂ ਦਾ ਵਰਿੰਦਰ ਗਿਆ ਉਹਨੂੰ ਤਾਂ ਬਸ ਬਹਾਨਾ ਹੀ ਮਿਲ ਗਿਆ ਰਕਾਨ ਨੂੰ, ਕੋਈ ਕੰਮ ਨਹੀਂ ਕਰਨਾ, ਧੰਮ ਨਹੀਂ ਕਰਨਾ। ਚੱਲ ਕੋਈ ਨਾ, ਆ ਜਾਣ ਦੇ ਮਾਸੀ ਨੂੰ, ਮੇਰੀ ਵੀ ਮਾਂ ਹੀ ਲੱਗਦੀ ਆ ਉਹ। ਦੇਖਦੀ ਆ ਮੈਂ ਇਹਦੇ ਪੱਖ 'ਚ ਬੋਲਦੀ ਆ ਕਿ ਮੇਰੇ ਪੱਖ 'ਚ ਬੋਲਦੀ ਆ। ਇਹਦੀ ਚਮਲਾਉਣ ਜੀ ਤਾਂ ਮੈਂ ਚੰਗੀ ਤਰ੍ਹਾਂ ਤਾਰੂੰਗੀ। ਸਿੱਧੇ ਫੋਨ ਲਾ ਕੇ ਕੰਨ ਭਰਤੇ, ਮੈਂ ਤੈਨੂੰ ਆਪਦੇ ਪੱਲੇ ਪਾ ਕੇ ਲਿਆਈ ਆ, ਮੇਰੀ ਮਾੜੀ ਮੋਟੀ ਲਾਜ ਰੱਖ ਲੈ, ਨਾ ਮੇਰੀ ਬੇਇੱਜ਼ਤੀ ਕਰਵਾ ਪ੍ਰੀਤ।
ਨਾ ਲਾਜ ਰੱਖਣ ਨੂੰ ਮੈਂ ਕਿਹੜਾ ਤੁਹਾਡੇ ਬਾਰੇ ਕੋਈ ਗੱਲ ਕੀਤੀ ਹੈਗੀ? ਮੈਂ ਤਾਂ ਬੁੜੇ ਬਾਰੇ ਗੱਲਾਂ ਕੀਤੀਆਂ। ਮੇਰੀ ਗੱਲ ਸੁਣ ਲਓ, ਮੈਨੂੰ ਤਾਂ ਸਿਰਫ ਉਹ ਤੋਂ ਅਲਰਜੀ ਹੈਗੀ, ਮੈਨੂੰ ਹੋਰ ਕਿਸੇ ਪਰਸਨ ਤੋਂ ਕੋਈ ਅਲਰਜੀ ਨਹੀਂ।
ਕੀ ਐਲਰਜੀ ਤੈਨੂੰ ਬੁੜੇ ਤੋਂ? ਉਹੋ ਜਿਹਾ ਉਹਨੇ ਤੇਰਾ ਕੀ ਮਾੜਾ ਕਰਤਾ? ਨਾਲੇ ਇਹ ਬੁੜਾ ਕੀ ਹੁੰਦਾ ਬਈ? ਜੇ ਆਪਣੇ ਬਾਪੂ ਨੂੰ ਕੋਈ ਬੁੜਾ ਕਹਿ ਕੇ ਬੁਲਾਵੇ ਫੇਰ?
ਸਾਡੇ ਬਾਪੂ ਇਹੋ ਜਿਹੇ ਨਹੀਂ ਹੈਗੇ। ਤੇ ਦੂਜੀ ਗੱਲ, ਤੁਸੀਂ ਕਹਿੰਦੇ ਵੀ ਭੂਆ ਦੀ ਬੇਇੱਜ਼ਤੀ ਕਰਕੇ ਤੋਰਤੀ, ਭੂਆ ਦੀਆਂ ਹਰਕਤਾਂ ਐਵੇਂ ਦੀਆਂ ਸੀ। ਇੱਕ ਵਾਰੀ ਵੀ ਮੇਰੇ ਪੱਖ ਪੂਰੇ ਹੋਣੇ ਆ? ਮੈਨੂੰ ਪਹਿਲੀ ਪਤਾ ਸੀ ਆਪਦੇ ਭਾਈ ਦਾ ਹੀ ਪੱਖ ਪੂਰੇ ਹੋਣੇ, ਪਰ ਬਸ ਫਿਰ ਮੇਰੀ ਕੀ ਲੱਗੀ ਉਹ।
ਭੂਆ ਨੇ ਕੀ ਕੀਤਾ? ਮੈਨੂੰ ਤਾਂ ਭੂਆ ਦਾ ਕੁਝ ਦੇਖਿਆ ਨਹੀਂ ਮਾੜਾ ਚੰਗਾ ਬਈ। ਜੇ ਭੂਆ ਇਹੋ ਜਿਹੀ ਹੁੰਦੀ ਫਿਰ ਮੈਂ ਵੀ ਨਾ ਉਹਨੂੰ ਮੂੰਹ ਮੱਥੇ ਲਾਉਂਦੀ ਆਪਦੇ। ਨਾਲੇ ਤੂੰ ਖੋਆ ਮਿੰਟ ਚ ਲੁਕੋ ਲਿਆ। ਦੋ ਪਿੰਨੀਆਂ ਨਾਲ ਤੈਨੂੰ ਘਾਟਾ ਨਹੀਂ ਸੀ ਆਉਂਦਾ, ਨਾਲੇ ਜੇ ਤੂੰ ਦੇ ਵੀ ਦਿੰਦੀ ਤਾਂ।
ਪਹਿਲੀ ਗੱਲ ਤਾਂ ਗੱਲ ਨਾ ਖੋਏ ਦੀ ਨਹੀਂ ਸੀ ਦੀਦੀ, ਗੱਲ ਇਹ ਸੀ ਵੀ ਭੂਆ ਨੇ ਨਾ ਮੇਰੀ ਇੱਕ ਵੀ ਗੱਲ ਨਹੀਂ ਪੂਰੀ ਹੈਗੀ, ਉਹ ਸਾਰੀਆਂ ਬਾਪੂ ਦੀ ਸਾਈਡ ਲਈ ਗਈ। ਫਿਰ ਮੇਰਾ ਤਾਂ ਦਿਲ ਨਹੀਂ ਕੀਤਾ ਦੇਣ ਨੂੰ, ਮੈਂ ਤਾਂ ਨਹੀਂ ਦਿੱਤਾ ਜਾਣ ਕੇ।
ਮਿੰਟ ਕੁ ਪਿੱਛੋਂ ਕਹਿ ਦਿੰਦੀ ਐ ਬਾਪੂ ਦੀ ਸਾਈਡ ਲੈ ਗਈ ਭੂਆ, ਬਾਪੂ ਦੀ ਸਾਈਡ ਲੈ ਗਈ। ਹਰੇਕ ਭੈਣ ਆਪਦੀ ਭਰਾ ਦੀ ਸਾਈਡ ਲੈਂਦੀ ਹੁੰਦੀ ਐ, ਆਪਦੇ ਮਾਂ ਪਿਓ ਦੀ ਸਾਈਡ ਲੈਂਦੀ ਹੁੰਦੀ ਐ। ਆਪਾਂ ਨਹੀਂ ਆਪਦੇ ਭਰਾ ਦੀ ਸਾਈਡ ਲਵਾਂਗੇ ਹੁਣ ਜਾ ਕੇ, ਜੇ ਵੀਰੇ ਤੇ ਭਾਬੀ 'ਚ ਲੜਾਈ ਹੋ ਗਈ?
ਮੈਂ ਤਾਂ ਕੋਈ ਨਹੀਂ ਲੈਂਦੀ, ਮੈਂ ਤਾਂ ਸੱਚ ਦਾ ਸਾਥ ਦਊਂਗੀ।
ਸੱਚ ਦਾ ਸਾਥ ਹੀ ਦਿੱਤਾ ਭੂਆ ਨੇ ਵੀ, ਮੈਨੂੰ ਪਤਾ ਹੈ।
ਚਲ ਕੋਈ ਗੱਲ ਨਹੀਂ, ਮੈਂ ਤਾਂ ਹੁਣ ਜਿਹੜੀ ਗੱਲਾਂ ਕਰਨੀਆਂ ਸੀ ਮੰਮੀ ਕੋਲੇ ਕਰ ਲਈਆਂ ਤੇ ਮੰਮੀ ਆਉਣਗੇ, ਉਹਨਾਂ ਨਾਲ ਗੱਲ ਕਰ ਲਿਓ ਜਿਹੜੀ ਕਰਨੀ ਹੋਈ।
ਪ੍ਰੀਤ, ਜਵਾਕਾਂ ਵਾਲੇ ਕੰਮ ਨਾ ਕਰਿਆ ਕਰ ਤੂੰ, ਇਹ ਗੱਲਾਂ ਤੇਰੇ ਵਾਸਤੇ ਵਧੀਆ ਨਹੀਂ ਹੈਗੀਆਂ।
ਮੈਂ ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰਦੀ, ਪਰ ਤੁਹਾਨੂੰ ਲੱਗਦੀਆਂ ਨੇ ਮੇਰੀ ਜਵਾਕਾਂ ਵਾਲੀਆਂ ਗੱਲਾਂ। ਜੇ ਬਾਪੂ ਤੁਹਾਡੇ ਨਾਲ ਐਵੇਂ ਕਰਦਾ ਨਾ, ਫਿਰ ਤੁਹਾਨੂੰ ਪਤਾ ਲੱਗਦਾ।
ਮੈਨੂੰ ਤਾਂ ਹਾਲੇ ਤੱਕ ਹੀ ਨਹੀਂ ਸਮਝ ਆਈ, ਇੰਨਾ ਟਾਈਮ ਹੋ ਗਿਆ ਵਿਆਹ ਕਰਾ ਕੇ ਇਹਨੂੰ, ਵੀ ਬਾਪੂ ਨੇ ਵਿਚਾਰੇ ਨੇ ਇਹ ਜਿਹਾ ਮਾੜਾ ਕੀ ਕਰਤਾ ਤੇਰੇ ਨਾਲ ਜਿਹੜਾ ਸਾਡੇ ਤਾਂ ਨਾਲ ਨਹੀਂ ਹੋਇਆ ਉਹ ਤੋਂ ਹਾਲੇ ਤੱਕ।
ਕੀ ਪਤਾ ਤੁਹਾਨੂੰ ਚੰਗਾ ਲੱਗਦਾ ਬਾਪੂ, ਪਰ ਮੈਨੂੰ ਤਾਂ ਭੋਰਾ ਨਹੀਂ ਲੱਗਦਾ।
ਮੇਰੀ ਗੱਲ ਸੁਣ ਲੈ, ਠੀਕ ਹੈ? ਮਾਸੀ ਉਰੇ ਆਵੇ ਜੀ ਸਦਕੇ, ਮੇਰੀਆਂ ਵੀ ਮਾਵਾਂ ਵਰਗੀ ਐ, ਆਪਣੀਆਂ ਦੋਵਾਂ ਦੀਆਂ ਮਾਵਾਂ ਸਕੀਆਂ ਭੈਣਾਂ ਨੇ, ਠੀਕ ਹੈ ਨਾ? ਪਰ ਉਹਨੂੰ ਕੋਈ ਮਾੜੀਆਂ ਪੱਟੀਆਂ ਨਹੀਂ ਪੜਾਉਣੀਆਂ ਤੈਂ। ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ, ਕਿਤੇ ਉੱਥੇ ਪਕਾਈ ਮਾਰ।
ਮੇਰੀ ਮਾਂ ਵੀ ਮੇਰੇ ਵਰਗੀ ਹੈ ਦੀਦੀ, ਤੁਹਾਨੂੰ ਪਤਾ ਹੀ ਆ। ਜਿਹੜੀ ਚੀਜ਼ ਨਾ ਸੱਚੀ ਹੋਊਗੀ, ਉਹਨੂੰ ਸੱਚ ਨੂੰ ਸੱਚ ਹੀ ਕਹੂਗੀ।
ਤੇਰੀ ਮਾਂ ਕੱਲੀ ਦੀ ਐ ਉਹ? ਉਹ ਤਾਂ ਮੈਨੂੰ ਵੀ ਆਪਦੀਆਂ ਧੀਆਂ ਤੋਂ ਵੱਧ ਕੇ ਸਮਝਦੀ ਐ।
ਫਿਰ ਚਾਹੇ ਕੋਈ
ਕਦੇ ਫਰਕ ਨਹੀਂ ਰੱਖਿਆ ਉਹਨੇ ਵੀ ਮੇਰੇ ਕੱਲੀ ਪ੍ਰੀਤ ਐ।
ਚਲ ਕੋਈ ਗੱਲ ਨਾ।
ਮੈਨੂੰ ਵੀ ਓਨਾ ਹੀ ਪਿਆਰ ਕਰਦੀ ਐ, ਤੇਰੇ ਨਾਲ ਤਾਂ ਦੁੱਗਣਾ ਹੀ ਕਰਦੀ ਐ। ਨਾਲੇ ਮੇਰੀ ਸੁਣ ਵੀ ਲਊਗੀ ਉਹ। ਮੈਂ ਆਪੇ ਗੱਲ ਸੰਭਾਲ ਲੂੰਗੀ, ਜਦੋਂ ਮਾਸੀ ਆ ਗਈ ਉਹਨੂੰ ਮੈਂ ਆਪੇ ਕਹਿ ਦੂੰਗੀ ਵੀ ਮਾੜੀ ਜੀ ਗੱਲ ਹੋ ਗਈ ਤੇ ਕੋਈ ਚੱਕਰ ਨਹੀਂ, ਤਾਂ ਨਿਆਣੀ ਐ।
ਕੋਈ ਮਾੜੀ ਮੋੜੀ ਗੱਲ ਨਹੀਂ ਹੋਈ, ਮੈਂ ਗੱਲ ਸਾਰੀ ਕਰੂੰਗੀ।
ਕੀ ਗੱਲ ਕਰੇਂਗੀ ਤੂੰ? ਤੂੰ ਗੱਲਾਂ ਤੇ ਤਾਂ ਆਉਂਦੀ ਨਹੀਂ, ਫਿਰ ਹੋ ਜਾ ਸਾਡੇ ਨਾਲ ਅੱਡ।
ਹਾਂ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਉਦੋਂ ਦੀ ਕਹੀ ਨਹੀਂ ਵੀ ਮੈਂ ਤੁਹਾਡੇ ਨਾਲੋਂ ਅੱਡ ਨਹੀਂ ਹੋਣਾ। ਬਾਕੀ ਤੁਹਾਨੂੰ ਇਹ ਸ਼ੌਂਕ ਚੜਿਆ ਅੱਡ ਹੋਣ ਦਾ। ਮੈਂ ਸਿਰਫ ਬਾਪੂ ਨਾਲ ਕਹਿ ਰਹੀ ਹਾਂ ਉਦੋਂ ਦੀ ਵੀ ਮੈਨੂੰ ਬਾਪੂ ਨਾਲੋਂ ਅੱਡ ਕਰ ਦਿਓ, ਮੈਨੂੰ ਬਾਪੂ ਤੋਂ ਪ੍ਰੋਬਲਮ ਹੈ ਸਿਰਫ।
ਚੱਲ ਗੱਲ ਫਿਰ ਸਾਡੀ ਵੀ ਸੁਣ ਲੈ, ਬਾਪੂ ਨੂੰ ਅਸੀਂ ਵੀ ਨਹੀਂ ਅੱਡ ਕਰਦੇ। ਤੂੰ ਆਪਦੀ ਮਾਂ ਨੂੰ ਬੁਲਾ, ਪਿਓ ਨੂੰ ਬੁਲਾ, ਭਾਵੇਂ ਇਸ ਘਰ ਨੂੰ ਛੱਡ ਕੇ ਕਿਤੇ ਮਰਜ਼ੀ ਵਗ ਜਾ, ਜਲੂਸ ਨਾ ਕਢਵਾ ਪਰ ਸਾਡਾ।
ਲੈ ਤੂੰ ਅਖੇ ਘਰ ਨੂੰ ਛੱਡ ਕੇ ਵਗ ਜਾ, ਮੈਂ ਕਿਉਂ ਜਾਵਾਂ ਬਈ? ਮੇਰਾ ਘਰ ਹੈ ਇਹ। ਕੱਢੂੰਗੀ ਤਾਂ ਮੈਂ ਉਹਨੂੰ ਬੁੜੇ ਨੂੰ ਘਰੋਂ ਇਹ।
ਉਹ ਮੁੰਡਿਆ, ਉਰੇ ਆ, ਮੇਰੀ ਗੱਲ ਸੁਣ।
ਬਾਪੂ।
ਉਹ ਮੈਂ ਕਹਿੰਦਾ ਸੀ, ਮੈਂ ਕੱਲ ਗਿਆ ਸੀ ਖੇਤ, ਤੇਰਾ ਬਾਥੂ ਜਾਂ ਤਾਂ ਮਰ ਗਿਆ, ਗੁੱਲੀ ਡੰਡਾ ਖੜਾ ਗਾ, ਵਧੀਆ ਧੁੱਪ ਧੱਪ ਜੀ ਚੜੀ ਆ, ਲਿਆ ਕੇ ਸਪਰੇਅ ਕਰਦੇ ਕੋਈ।
ਹਾਂ। ਹਾਂ। ਉਹ ਬਾਣੀਏ ਨੂੰ ਕਰਿਆ ਫੋਨ ਬਾਪੂ, ਅੱਜ ਪਹੁੰਚਾ ਦੂ ਸ਼ਾਇਦ।
ਅੱਛਾ,
ਹਾਂ, ਮੈਂ ਉਹਨੂੰ ਕਿਹਾ ਸੀ, ਫਿਰ ਕੱਲ ਨੂੰ ਪੁੱਛ ਲੈਣੇ, ਇੱਕ ਦੋ ਬੰਦੇ ਢੋਲ ਨਾਲ ਹੀ ਕਰਦਾ ਸੀ ਸਪਰੇ।
ਹਾਂ, ਢੋਲ ਨਾਲ ਮੈਂ ਕਹਿੰਦਾ ਮੈਂ ਸਰੋਂ ਦੀਆਂ ਆਂਡਾਂ ਜਿਹੀਆਂ ਮਰਨਗੀਆਂ, ਜੇ ਢੋਲੀਆਂ ਨਾਲ ਕਰ ਦੂੰ ਤਾਂ ਵਧੀਆ ਰਹੋਗੇ, ਬਾਕੀ ਤੁਹਾਡੀ ਮਰਜ਼ੀ ਆ ਭਾਈ।
ਚੱਲ ਢੋਲੀ ਪੁੱਛ ਲਾਂਗੇ ਚਾਚੇ ਕੀ, ਇੱਕ ਤਾਂ ਆਪਣੀ ਹੈਗੀ, ਇੱਕ ਚਾਚੀ ਕੀ ਪੁੱਛ ਲਾਂਗੇ, ਦੋ ਜਣੇ ਕਰ ਦਾਂਗੇ, ਚਾਰ ਚਾਰ ਢੋਲੀਆਂ ਹੋਣਗੀਆਂ।
ਹਾਂ ਚਲੋ ਨਿਬੇੜੋ ਪਰੇ ਕੰਮ।
ਤੇ ਮੈਂ ਬਾਪੂ ਤੈਨੂੰ ਗੱਲ ਐ ਕਹਿੰਦਾ ਸੀ, ਕਹਿੰਦੇ ਨੂੰ ਤਾਂ ਸ਼ਰਮ ਜੀ ਆਉਂਦੀ ਐ।
ਕੀ ਹੋ ਗਿਆ ਹੁਣ, ਕਾਹਦੀ ਸ਼ਰਮ ਆਉਣ ਲੱਗ ਗਈ ਤੈਨੂੰ?
ਉਹ ਉਹਨੇ ਛੋਟੀ ਨੇ ਕਰਿਆ ਹੁਣ ਆਪਦੀ ਮਾਂ ਨੂੰ ਫੋਨ।
ਕਾਹਦੇ ਵਾਸਤੇ ਕਰਤਾ ਫੋਨ ਉਹਨੇ ਹੁਣ?
ਉਹ ਬਸ ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ, ਕੋਈ ਲਾਤੀਆਂ ਹੋਣੀਆਂ ਲੋਤੀਆਂ ਸੁਣ ਲੀਆਂ। ਉਹ ਆਊਗੀ ਅੱਜ ਮਾਸੀ। ਉਹ ਬਾਪੂ ਯਾਰ ਤੂੰ ਨਾ ਐਵੇਂ ਬੋਲੀ।
ਉਹ ਭਾਈ ਮੈਂ ਕੀ ਬੋਲਣਾਗਾ, ਮੈਂ ਤਾਂ ਉਹਦੇ ਤੇਰੀ ਭੂਆ ਆਈ ਸੀ, ਉਹਦੇ ਬਥੇਰਾ ਜਲੂਸ ਕੱਢਤਾ ਉਹਨੇ, ਉਹਦੇ ਨਹੀਂ ਬੋਲਿਆ ਮੈਂ ਤਾਂ। ਮੈਂ ਦੱਸ ਬੋਲ ਕੇ ਕੀ ਲੈਣਾਗਾ, ਆ ਜੂਗੀ ਚੱਲ। ਇਹ ਸਾਰੇ ਸਿਆਪੇ ਮੇਰਾ ਕਰਕੇ ਹੀ ਪੈਂਦੇ ਨੇ। ਤਾਂ ਜਾਂ ਤਾਂ ਮੈਨੂੰ ਬਾਹਰਲੇ ਘਰੇ ਬਾਹਰ ਦੇ ਉੱਥੇ ਰੋਟੀ ਫੜਾਇਆ ਕਰੋ ਭਾਈ, ਜਾਂ ਕਿਸੇ ਆਸ਼ਰਮ 'ਚ ਛੱਡਿਆ ਆਓ। ਰੋਜ਼ ਦਾ ਕੰਜਰ ਕਲੇਸ਼ ਬਹੁਤ ਮਾੜਾ ਹੁੰਦਾਗਾ।
ਉਹ ਬਾਪੂ ਤੂੰ ਆਹ ਗੱਲਾਂ ਨਾ ਕਰਿਆ ਕਰ, ਉਹ ਤਾਂ ਹੈਗੀ ਆ ਜਿਹੀ ਜੀ ਹੈਗੀ ਆ।
ਹੋਰ
ਹੁਣ ਤੈਨੂੰ ਐ ਕਿਵੇਂ ਛੱਡਦੀ ਆ ਆਸ਼ਰਮ 'ਚ? ਸਾਨੂੰ ਛੋਟੇ ਛੋਟਿਆਂ ਨੂੰ ਤੂੰ ਪਾਲਿਆ, ਸਾਨੂੰ ਤਾਂ ਪਤਾ ਜੀ, ਉਹਨੂੰ ਨਹੀਂ ਪਤਾ।
ਉਹ ਭਾਈ ਮੈਂ ਤਾਂ ਕਲੇਸ਼ ਦੀ ਗੱਲ ਕਰਦਾ ਵੀ ਕਲੇਸ਼ ਦਾ ਜੜ ਜਿਹੜੀ ਨਿਬੜੇ ਪਰੇ ਪੰਗਾ ਪਾ ਰੱਖਿਆ ਰੋਜ਼ ਦਾ।
ਉਹ ਫਿਰ ਕਲੇਸ਼ ਦੀ ਜੜ ਬਾਪੂ ਤੂੰ ਤਾਂ ਨਹੀਂ, ਕਲੇ- ਕਲੇਸ਼ ਦੀ ਜੜ ਤਾਂ ਉਹ ਆ। ਹੁਣ ਮੈਂ ਤੇ Lovepreet ਨਾਲ ਲੜ ਪਈ ਤੇਰੇ ਨਾਲ ਕਦੇ, ਸਾਨੂੰ ਤਾਂ ਤੂੰ ਕੁਝ ਕਹਿੰਦਾ ਨਹੀਂ, ਕਹਿੰਦਾ ਤਾਂ ਤੂੰ ਉਹਨੂੰ ਵੀ ਨਹੀਂ, ਐਵੇਂ ਮਾੜੀਆਂ ਮਾੜੀਆਂ ਗੱਲਾਂ ਦਾ ਬਸ ਪਤੰਗੜ ਬਣਾਉਣਾ ਹੁੰਦਾ ਉਹਨੂੰ।
ਦਿਮਾਗ ਸੌਰੀ ਦਾ ਪਤਾ ਨਹੀਂ ਕਿਹੋ ਜਿਹਾਗਾ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਜੇ ਮਾਸੀ ਆਈ, ਜੇ ਤੈਨੂੰ ਕੁਝ ਕਹੂ, ਤੂੰ ਐਂ ਕਹਿੰਦੀ, ਕਹਦੇ ਭਾਈ ਉਹਨਾਂ ਨਾਲ ਕਰ ਲਓ ਗੱਲ, ਸਾਡੇ ਨਾਲ ਠੀਕ ਆ। ਕਹਿੰਦੇ ਮੈਂ ਤਾਂ ਨਾ ਬੁਲਾਵਾਂ ਨਾ ਚਲਾਵਾਂ, ਕਹਿੰਦੇ ਭਾਈ ਮੈਨੂੰ ਤਾਂ ਬੁਲਾਈ ਨਾ ਕਰੋ।
ਉਹ ਮੈਂ ਬਾਹਰ ਹੀ ਵਗ ਜਾਂਦਾ ਕਿਸੇ ਪਾਸੇ ਜਦੋਂ।
ਉਹ ਬਾਹਰ ਬੂਰ ਨਹੀਂ ਜਾਣਾ ਬਾਪੂ, ਫਿਰ ਉਹਨੂੰ ਐ ਹੋ ਜਾਊਗਾ ਵੀ ਪਤਾ ਨਹੀਂ ਬੁੜੇ 'ਚ ਕੋਈ ਗਲਤੀ ਸੀ ਤਾਂ ਟਲ ਗਿਆ। ਠੀਕ ਆ, ਤੂੰ ਜਮਾ ਟੈਨਸ਼ਨ ਨਾ ਲਈ। ਚੱਲ ਸਪਰੇਅ ਨੂੰ ਮੈਂ ਕਰ ਦੂੰ, ਕੋਈ ਗੱਲ ਨਹੀਂ।
ਚੱਲ ਕੋਈ ਨਾ। ਦੱਸ ਗੱਲ ਨਹੀਂ ਕੋਈ ਬਾਤ ਨਹੀਂ, ਐਵੇਂ ਚਾਰ ਸਪੇਰੇ ਜਲੂਸ ਕੱਢ ਰੱਖਿਆ ਸੌਰੀ ਨੇ। ਚਲੋ ਮਰਜ਼ੀ ਆ ਭਾਈ।
ਲੈ ਕੁੜੀ ਨੇ ਖੜੇ ਪੈਰ ਫੋਨ ਕਰਤਾ ਆ ਕਿ ਮਾਂ ਆ ਜਾ। ਇੱਕ ਤਾਂ ਨਾ ਚਿੰਤਾ ਲਾ ਦਿੰਦੀ ਐ, ਫਿਰ ਸੁੱਖ ਹੋਵੇ ਤਾਂ ਵੀ ਐ। ਦੇਖਦੇ ਆ ਕੀ ਕਹੂਗੀ ਜਾ ਕੇ।
ਲੈ ਆ ਗਈ ਮੰਮੀ। ਕਿਤੇ ਮੰਮੀ ਦੇ ਕੋਈ ਕੰਨ ਭਰ ਦੇ ਨਾ, ਪਹਿਲਾਂ ਮੈਂ ਆਪੇ ਸਮਝਾ ਦਿੰਨੀ ਆ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹਾਂ ਠੀਕ ਆ।
ਨਾ ਹੁਣ ਮੈਨੂੰ ਐ ਦੱਸ, ਹੁਣ ਤੱਕ ਖੜੇ ਪੈਰ ਕੀ ਸਿਆਪਾ ਪਾਤਾ, ਛੇਤੀ ਆ ਛੇਤੀ ਆ?
ਕੋਈ ਮੰਮੀ ਮੈਂ ਸਿਆਪਾ ਨਹੀਂ ਪਾਇਆ ਹੈਗਾ, ਸਿਆਪਾ ਤਾਂ ਬੁੜੇ ਨੇ ਪਾਇਆ ਸਾਡੇ ਨੇ ਜਿਹੜਾ ਹੈਗਾ।
ਕਿਉਂ, ਬੁੜੇ ਨੇ ਕੀ ਸਿਆਪਾ ਪਾਤਾ? ਵੱਡੇ ਬੰਦੇ ਨੂੰ ਐ ਨਹੀਂ ਬੋਲਿਆ ਕਰਦੇ ਨਾਲੇ।
ਮੰਮੀ ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਮੇਰੇ ਸੁਭਾਅ ਦਾ, ਪਹਿਲਾਂ ਮੈਂ ਕਦੇ ਕਿਸੇ ਨੂੰ ਐਵੇਂ ਬੋਲੀ ਆ? ਜਦੋਂ ਹੈਗਾ ਹੀ ਇਹ ਜਿਹਾ ਫਿਰ ਤਾਂ ਮੈਂ ਬੋਲੂੰਗੀ। ਪਹਿਲਾਂ ਮੇਰੀ ਗੱਲ ਸੁਣ, ਸਾਰੇ ਤਾਂ ਮੈਂ ਘਰ ਦੇ ਕੰਮ ਕਰਦੀ ਆ ਤੇ ਨਖਰੇ ਹੇਠਾਂ ਨਾ ਸਰਦਾਰ ਦੇ ਕੋਈ ਸਬਜ਼ੀ ਆਵੇ ਨਾ ਕੁਝ ਹੋਰ, ਸਾਰਾ ਦਿਨ ਭੌਂਕਦਾ ਰਹਿੰਦਾ, ਬਿਨਾਂ ਗੱਲ ਤੋਂ ਸੁਣੀਆਂ ਮੈਂ ਗੱਲਾਂ ਉਹਦੀਆਂ ਮੈਂ।
ਦੇਖ ਪ੍ਰੀਤ, ਆ ਲਵਪ੍ਰੀਤ ਨੂੰ ਕਈ ਸਾਲ ਹੋ ਗਏ ਵਿਆਹੀ ਨੂੰ, ਇਹਨੇ ਤਾਂ ਕਦੇ ਸ਼ਿਕਾਇਤ ਦਾ ਮੌਕਾ ਦਿੱਤਾ ਨਹੀਂ, ਤੂੰ ਹੁਣੇ ਲੱਗੀ, ਕੱਲ ਤਾਂ ਤੇਰਾ ਵਿਆਹ ਹੋਇਆਗਾ।
ਮੰਮੀ ਪਤਾ ਹੈ ਮੈਨੂੰ ਮੇਰਾ ਕੱਲ ਵਿਆਹ ਹੋਇਆਗਾ, ਲਵਪ੍ਰੀਤ ਨੂੰ ਕੁਝ ਕਹਿੰਦਾ ਨਹੀਂ, ਉਹਨੂੰ ਪ੍ਰੋਬਲਮ ਮੇਰੇ ਨਾਲ ਹੈ, ਪਤਾ ਨਹੀਂ ਕੀ ਚੱਕਰ ਹੈ। ਮੇਰੀ ਗੱਲ ਸੁਣ ਲੈ ਮੰਮੀ, ਤੈਨੂੰ ਬੁਲਾਇਆ ਮੈਂ ਮੇਰਾ ਮਸਲਾ ਸੁਲਝਾਉਣ ਖਾਤਰ, ਤੂੰ ਉਹਦਾ ਨਾ ਪੱਖ ਪੂਰਨ ਲੱਗ ਜੀ ਹੁਣ।
ਦੇਖ ਪ੍ਰੀਤ, ਮੈਂ ਕਿਸੇ ਦਾ ਪੱਖ ਨਹੀਂ ਪੂਰਦੀ, ਪਰ ਲਵਪ੍ਰੀਤ ਵੀ ਮੈਨੂੰ ਤੇਰੇ ਬਰਾਬਰ ਹੈ, ਮੇਰੀ ਭਾਣਜੀ ਆ ਉਹ, ਪਰ ਮੈਨੂੰ ਧੀਆਂ ਬਰਾਬਰ ਹੈਗੀ। ਤੇਰੀ ਮਾਸੀ ਨਹੀਂ ਤੈਨੂੰ ਉਹਦੇ ਬਰਾਬਰ ਮੰਨਦੀ ਹੈਗੀ ਹੈ?
ਮੰਨਦੀ ਤਾਂ ਹੈਗੀ ਹੈ, ਜੇ ਮਾਸੀ ਆਈ ਹੁੰਦੀ ਉਹ ਮੇਰੀ ਗੱਲ ਸੁਣ, ਉਹ ਮੇਰਾ ਪੱਖ ਥੋੜੀ ਪੂਰਦੀ ਪੂਰਦੀ ਤਾਂ ਆਪਦੀ ਕੁੜੀ ਦਾ। ਹੁਣ ਤੂੰ ਵੀ ਉਹੀ ਗੱਲ ਨਾ ਕਰ ਜੀ, ਮੈਂ ਜਿੱਦਾਂ ਦੀ ਕਹੀ ਇੰਨੀ ਹੈਗੀ।
ਦੇਖ ਮੇਰੀ ਗੱਲ ਸੁਣ ਲੈ, ਮੈਂ ਕਿਸੇ ਦਾ ਪੱਖ ਨਹੀਂ ਪੂਰਦੀ, ਪਰ ਗੱਲ ਮੈਂ ਲਵਪ੍ਰੀਤ ਦੀ ਵੀ ਸਾਰੀ ਸੁਣੂਗੀ। ਤੇ ਹੁਣ ਉਰੀ ਖੜਾ ਹੀ ਰੱਖੇਂਗੀ ਮੈਨੂੰ ਕਿ ਲੈ ਕੇ ਵੀ ਜਾਵੇਂਗੀ ਅੰਦਰ?
ਚੱਲ ਆ ਜਾ,
ਉਹੀ ਲੱਗ ਜਾਨੀ ਆ ਬੋਲਣ।
ਬਹਿ ਜਾ ਮੰਮੀ।
ਸਤਿ ਸ਼੍ਰੀ ਅਕਾਲ ਮਾਸੀ,
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਠਾਕ ਵਧੀਆ, ਤੂੰ ਦੱਸ ਕਿਵੇਂ ਆ ਲਵਪ੍ਰੀਤ?
ਹਾਂ ਵਧੀਆ, ਅੱਜ ਬਹਿ ਜਾਓ।
ਸਤਿ ਸ੍ਰੀ ਅਕਾਲ ਪੁੱਤ। ਹੋਰ ਦੱਸ, ਠੀਕ ਠਾਕ ਹੋ ਸਭ?
ਠੀਕ ਹੈ ਵਧੀਆ, ਤੁਸੀਂ ਸੁਣਾਓ?
ਵਧੀਆ ਠੀਕ ਆ ਪੁੱਤ।
ਹੋਰ ਲਿਆ ਦੇ ਲਿਆ ਦੇ ਪਾਣੀ, ਪੁੱਛ ਕੇ ਥੋੜੀ ਲਿਆਉਂਦੇ ਹੁੰਦੇ ਨੇ।
ਪਾਣੀ ਲੈ ਕੇ ਆਵਾਂ ਮੰਮੀ?
ਹੋਰ ਮੰਮੀ ਹੋਰੀ ਠੀਕ ਸੀ ਮੇਰੇ?
ਠੀਕ ਠਾਕ ਨੇ ਪੁੱਤ, ਸਾਰੇ ਵਧੀਆ ਠੀਕ ਨੇ ਗੇ।
ਮਾਸੀ ਆਈ ਤਾਂ ਹੈਗੀ ਸੀ, ਹੁਣ ਮੇਰੀ ਮਾਂ ਨੂੰ ਵੀ ਲੈ ਆਉਂਦੀ, ਬਹਾਨੇ ਨਾਲ ਉਹ ਆ ਜਾਂਦੀ।
ਪੁੱਤ ਫਿਰ ਐ ਸਰਦਾ ਨਹੀਂ ਘਰੇ, ਹੁਣ ਜੇ ਮੈਂ ਆ ਗਈ ਤੇਰੀ ਮਾਂ ਘਰੇ ਐ, ਉਹ ਆ ਜੂਗੀ, ਮੈਂ ਘਰੇ ਰਹੂੰਗੀ ਜਦੋਂ।
ਊਂ ਤਾਂ ਮੈਨੂੰ ਮੇਰੀ ਮਾਂ ਮਿਲੀ ਗਈ
ਬਸ ਫਿਰ ਹੋਰ ਤਾਂ ਤੈਨੂੰ ਮੈਂ ਫਰਕ ਸਮਝਿਆ ਕਦੇ?
ਨਾ।
ਲਓ ਮੰਮੀ।
ਹੋਰ ਮਾਸੀ ਸਾਰੇ ਵਧੀਆ ਸੀ ਪਿੰਡ?
ਹਾਂ ਵਧੀਆ ਸੀ ਪੁੱਤ, ਵਧੀਆ।
ਆ ਵੀ ਸਾਡਾ ਤਾਂ ਸਵਾਗਤ ਕਰਦਾ ਰਿਸ਼ਤੇਦਾਰਾਂ ਦਾ।
ਦੇਖ ਲੈ ਕਿਵੇਂ ਖੜਾ ਮੂਰੇ ਹੈ ਨਾ,
ਉਰੇ ਓਏ ਆ ਜਾ ਯਾਰ।
ਅੱਜ ਤਾਂ ਵਧੀਆ ਧੁੱਪ ਜੀ ਕੱਢ ਲਈ ਰੱਬ ਨੇ ਹਨਾ।
ਫਰਕ ਫਰਕ ਹੈ ਹੁਣ ਤਾਂ ਦਿਨਾਂ ਦਾ।
ਮਾਸੀ ਵਧੀਆ ਕਰਿਆ ਤੁਸੀਂ ਆ ਗਏ ਹੈ, ਇੰਨਾ ਟਾਈਮ ਹੋ ਗਿਆ ਸੀ ਗੇੜਾ ਨਹੀਂ ਮਾਰਿਆ ਸੀ। ਨਾਲੇ ਜਦੋਂ ਤੁਸੀਂ ਆ ਜਾਂਦੇ ਸਾਨੂੰ ਵੀ ਮਾਂ ਦੀ ਘਾਟ ਨਹੀਂ ਮਹਿਸੂਸ ਹੁੰਦੀ, ਛੇਤੀ ਗੇੜਾ ਮਾਰਿਆ ਕਰੋ।
ਲਾਹੌਰ ਪੁੱਤ, ਉਹ ਤਾਂ ਤੈਨੂੰ ਪਤਾ ਹੀ ਹੈ ਕੰਮ ਧੰਦਿਆਂ 'ਚ ਕਿੱਥੇ ਟਾਈਮ ਲੱਗਦਾ, ਸੁੱਖ ਨਾਲ ਪਰਿਵਾਰ ਦਾ ਕੰਮ ਹੈ ਆਪਣੇ। ਆ ਪ੍ਰੀਤ ਨੇ ਫੋਨ ਕਰਤਾ ਖੜੇ ਪੈਰ, ਕਹਿੰਦੀ ਆ ਜ਼ਰੂਰ ਆ ਮੰਮੀ। ਨਾ ਹੁਣ ਕੀ ਗੱਲ ਹੋ ਰਹੀ ਹੈ ਤੁਹਾਡੇ ਘਰ 'ਚ?
ਲੈ ਮੰਮੀ, ਮੈਂ ਤੁਹਾਨੂੰ ਚੰਗਾ ਭਲਾ ਦੱਸਿਆ ਤਾਂ ਹੈਗਾ ਸੀ ਵੀ ਕੀ ਗੱਲ ਹੋ ਰਹੀ ਹੈ, ਫਿਰ ਵੀ ਵਾਰੀ-ਵਾਰੀ ਪੁੱਛੀ ਜਾਂਦੇ ਹੋ।
ਚੱਲ ਚੰਗਾ, ਹੁਣ ਤੂੰ ਆਉਣ ਸਾਰ ਨਾ ਪਹਿਲੀਆਂ ਜੇ ਨਾ ਪਾਇਆ ਕਰ, ਬੰਦੇ ਨੂੰ ਦੋ ਘੜੀ ਆਰਾਮ ਕਰਨ ਦੇ ਦਿਆ ਕਰ। ਚਾਹ ਬਣਾ ਲਿਆ ਪਹਿਲਾਂ ਮਾਸੀ ਵਾਸਤੇ ਘੁੱਟ।
ਨਾਲੇ ਪ੍ਰੀਤ ਮੇਰੀ ਗੱਲ ਸੁਣ, ਤੈਨੂੰ ਮੈਂ ਪਹਿਲਾਂ ਵੀ ਕਿਹਾ ਹੁਣ ਵੀ ਕਹਿਣੀ ਆ ਵੀ ਮੈਨੂੰ ਇਹਨਾਂ ਨੂੰ ਵੀ ਗੱਲ ਪੁੱਛ ਲੈਣ ਦੇ, ਤੂੰ ਕੱਲਾ ਆਪਦਾ ਆਪਦਾ ਪੱਖ ਸੁਣਾਤਾ।
ਜਾ ਪ੍ਰੀਤ, ਤੂੰ ਮਾਸੀ ਵਾਸਤੇ ਚਾਹ ਬਣਾ ਲੈ, ਨਾਲੇ ਬੈਠੀ ਐ ਆਪਦੇ ਦਿਮਾਗ ਤੋਂ ਵੀ ਮਾੜਾ ਮੋਟਾ ਕੰਮ ਲੈ ਲਿਆ ਕਰ, ਕਹੇ ਤੋਂ ਜਾਂਦੇ ਹੁੰਦੇ ਨੇ ਕਿਤੇ ਚਾਹ ਬਣਾਉਣ।
ਨਹੀਂ ਨਹੀਂ ਲਵਪ੍ਰੀਤ, ਹਲੇ ਮੈਂ ਚਾਹ ਨਹੀਂ ਪੀਂਦੀ ਪੁੱਤ, ਅਬ ਚਾਰ ਕਿਲੋਮੀਟਰ ਤੇ ਪਿੰਡ ਹੈ ਆਪਣਾ, ਪੀ ਕੇ ਤੁਰੀ ਸੀ ਤੇ ਹੁਣ ਪਾਣੀ ਪੀ ਲਿਆ ਮੈਂ।
ਕੋਈ ਨਾ ਕੋਈ ਨਾ ਮਾਸੀ, ਕੋਈ ਗੱਲ ਨਹੀਂ, ਜਦੋਂ ਤੱਕ ਚਾਹ ਉਬਲ ਗਈ ਉਦੋਂ ਤੱਕ ਪਾਣੀ ਹੋ ਜਾਊਗਾ ਹਜਮ ਤੇਰਾ, ਲੰਘ ਜਾਊਗਾ। ਨਾਲੇ ਮੇਰੀ ਗੱਲ ਸੁਣ ਲੈ, ਸਾਰੇ ਟੱਬਰ ਦੀ ਚਾਹ ਬਣਾ ਲਈ ਹੁਣ, ਸਾਰੇ ਪੀਣਗੇ, ਬਾਪੂ ਵੀ ਪੀਊਗਾ। ਲੈ ਤੂੰ ਐ ਕਰ ਮਾਸੀ, ਉੱਪਰ ਹੋ ਕੇ ਬੈਠ ਕੇ ਆਪਾਂ ਕਰੀਏ ਚਾਰ ਗੱਲਾਂ।
ਆਏ ਹਾਏ,
ਏ ਹਾਏ, ਮੇਰੀ ਗੱਲ ਸੁਣ ਲੈ, ਦੇਖ ਲੈ ਫਿਰ ਤੂੰ ਕਹੇਂਗੀ।
ਹਾਂ ਪੁੱਤ, ਮੈਂ ਕਹਿੰਦੀ
ਤੂੰ ਤਾਂ ਸਾਡੇ 'ਚ ਕਦੇ ਫਰਕ ਰੱਖਿਆ ਨਹੀਂ ਮਾਸੀ, ਦੇਖ ਸਿੱਧਾ ਹਿਸਾਬ ਹੈ, ਮੈਂ ਤਾਂ ਤੇਰੇ ਮੂੰਹ ਤੇ ਗੱਲ ਕਹੂੰਗੀ। ਕੋਈ ਰਿਸ਼ਤੇਦਾਰ ਆ ਜੇ, ਇਹ ਤਾਂ ਮੰਗਵਾਉਣਾ ਪੈਂਦਾ ਵੀ ਪਾਣੀ ਲਿਆ ਦੇ ਭਾਈ, ਰਿਸ਼ਤੇਦਾਰ ਆ ਗਿਆ, ਫਿਰ ਕਹਿਣਾ ਪੈਂਦਾ ਭਾਈ ਚਾਹ ਲਿਆ ਦੇ। ਆਪਦੇ ਆਪ ਤਾਂ ਨਾਂ ਨਹੀਂ ਲੈਂਦੀ, ਇਹਨੂੰ ਆਪ ਨੂੰ ਨਹੀਂ ਆਉਂਦਾ ਹੈਗਾ ਮਾਸੀ।
ਪ੍ਰੀਤ, ਮੈਂ ਮੰਨਦੀ ਆ ਪੁੱਤ, ਇਹਦਾ ਤਾਂ ਸੁਭਾਅ ਇਹੋ ਜਿਹਾ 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 ਹੈਗਾ। ਹੁਣ ਹੋਰ ਕਾਹਤੋਂ ਤੈਨੂੰ ਰਿਸ਼ਤਾ ਦਿੱਤਾ ਸੀ ਇਹਦਾ, ਵੀ ਤੂੰ ਸਿਆਣੀ ਆ, ਆਪੀ ਸੰਭਾਲੇਂਗੀ ਮੂਹਰੇ।
ਮਾਸੀ ਮੈਂ ਕੀ ਕੁਛ ਸੰਭਾਲੂੰਗੀ ਆ, ਹੁਣ ਜੇ ਸੁਣ ਗਿਆ ਹੁਣ ਆ ਕੇ ਚਿੰਬੜ ਜੂਗੀ। ਮੈਂ ਦੱਸਦੀ ਆ ਗੱਲ, ਕੱਲ ਆ ਗਈ ਸਾਡੀ ਭੂਆ, ਭੂਆ ਆ ਗਈ ਵਿਚਾਰੀ ਮਿਲਣ ਆਈ ਹੋਊਗੀ, ਚੱਲ ਇੱਧਰ ਉੱਧਰ ਕਿਤੇ ਆਈ ਹੋਊਗੀ, ਮਿਲਣ ਆ ਗਈ। ਉਹਦਾ ਇੰਨਾ ਜਲੂਸ ਕੱਢਿਆ ਨੇ ਇਹ ਕੁੜੀ ਨੇ, ਪੁੱਛੇ ਨਾ ਬਸ। ਮੇਰੀ ਤਾਂ ਭੈਣ ਹੈ, ਮੈਂ ਤਾਂ ਇਹਨੂੰ ਕ- ਸਕੀਆਂ ਤੋਂ ਵੀ ਵੱਧ ਸਮਝਦੀ ਆ, ਮੈਂ ਤਾਂ ਇਹਦੀ ਕਿਉਂ ਬੁਰਾਈ ਕਰੂੰਗੀ? ਜੇ ਕੋਈ ਗੱਲ ਹੈ ਤਾਂ ਹੀ ਦੱਸੂੰਗੀ ਤੈਨੂੰ ਮੈਂ, ਹਨਾ।
ਉਹ ਤਾਂ ਮੈਨੂੰ ਪਤਾ ਹੈ ਪੁੱਤ ਵੀ ਬੁਰਾਈ ਨਹੀਂ ਤੂੰ ਕਰਦੀ।
ਮੇਰੀ ਗੱਲ ਸੁਣ, ਖੋਆ ਹੈ, ਕੋਈ ਸੋਨਾ ਤਾਂ ਨਹੀਂ, ਖੋਏ ਦੀ ਇੱਕ ਪਿੰਨੀ ਨਹੀਂ ਖਵਾਈ ਹੈਗੀ, ਮੁੱਕਰ ਗਈ ਆ ਕਿ ਖੋਆ ਤਾਂ ਹੈ ਨਹੀਂ। ਉੱਤੋਂ ਇਹ ਲੱਗ ਰਹੇ ਖੋਆ ਖਾਣਾ, ਖੋਆ ਖਾਂਦੇ ਖਾਂਦੇ ਅੰਦਰ ਵੜ ਗਏ। ਭੂਆ ਨੂੰ ਤਾਂ ਪਤਾ ਲੱਗ ਗਿਆ ਵੀ ਖੋਆ ਤਾਂ ਇਹਨਾਂ ਦਾ ਪਿਆ ਹੀ ਹੈ। ਉਹ ਤਾਂ ਸ਼ੁਕਰ ਹੈ ਅਸੀਂ ਜਾਂਦੀ ਨੂੰ ਵਿਚਾਰੀ ਨੂੰ ਦਿੱਤਾ ਚਾਰ ਪੰਜ ਕਿਲੋ ਖੋਆ, ਹਲਵਾਈ ਨੂੰ ਫੋਨ ਕਰਤਾ ਬਈ ਕੱਢ ਕੇ ਰੱਖੀ।
ਦੇਖ ਪ੍ਰੀ Loveਪ੍ਰੀਤ, ਇਹਦਾ ਸੁਭਾਅ ਹੀ ਐਵੇਂ ਦਾ ਹੈ ਪੁੱਤ। ਹੁਣ ਦੱਸ, ਘਰ ਦੀ ਧੀ ਆਈ ਸੀ, ਜੇ ਜ਼ਰੂਰੀ ਜਲੂਸ ਕੱਢਣਾ ਸੀ? ਫੇਰ ਵੀ ਇਸ ਘਰ ਦੀ ਧੀ ਧਿਆਣੀ ਹੈ, ਚਾਹੇ ਭੂਆ ਹੀ ਹੈ ਉਹ।
ਚਲੋ ਤਾਂ ਫਿਰ ਵੀ ਮੰਨ ਲਿਆ ਕਦੇ ਕਦੇ ਆਈ ਤੀ। ਹੁਣ ਮੈਂ ਤੈਨੂੰ ਦੱਸ ਦਿੰਨੀ ਆ ਮਾਸੀ, ਤੈਨੂੰ ਇਹਨੇ ਬੁਲਾਇਆ ਕਿਉਂ ਹੈ। ਇਹਦੀ ਨਹੀਂ ਬਣਦੀ ਬਾਪੂ ਨਾਲ। ਹੁਣ ਵਰਿੰਦਰ ਬਾਹਰ ਗਿਆ, ਉਹਨੂੰ ਚਾਰ ਦਿਨ ਨਹੀਂ ਹੋਏ ਹੈਗੇ ਹਲੇ ਬਾਹਰ ਗਏ ਨੂੰ, ਠੀਕ ਹੈ ਨਾ? ਤੇ ਇਹ ਪਹਿਲੀ ਲੱਗ ਗਈ ਉਹੀ ਕਲੇਸ਼ ਪਾਉਣ। ਪਹਿਲਾਂ ਵਰਿੰਦਰ ਨੂੰ ਅਸੀਂ ਮਸਾਂ ਭੇਜਿਆ ਵੀ ਚੱਲ ਕੋਈ ਗੱਲ ਨਹੀਂ ਬਾਈ, ਤੂੰ ਤਾਂ ਜਾ ਹਨਾ, ਅਸੀਂ ਕਰ ਲਾਂਗੇ, ਇਹਨੂੰ ਸਮਝਾ ਲਾਂਗੇ, ਹੈਂਡਲ ਕਰ ਲਾਂਗੇ। ਹੁਣ ਇੱਕੇ ਗੱਲ ਦੀ ਰੱਟ ਫੜ ਰੱਖੀ ਹੈ, ਬਾਪੂ ਨੂੰ ਅੱਡ ਕਰ ਦੋ ਬਾਪੂ ਨੂੰ। ਵੀ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਬਾਪੂ ਇਹਦੇ ਚੁੰਡੀਆਂ ਵੱਢਦਾ ਜਿਹੜੀਆਂ ਸਾਡੇ ਤਾਂ ਹੁਣ ਤੱਕ ਉਹਨੇ ਵੱਢੀਆਂ ਨਹੀਂ।
ਭਾਈ ਬਾਪੂ ਨੂੰ ਕਿਵੇਂ ਅੱਡ ਕਰ ਦੋਗੇ ਤੁਸੀਂ? ਨਾਲੇ ਹੋਰ ਹੈਗਾ ਕੌਣ ਹੈ? ਫਿਰ ਜਾਂ ਇਹਨੂੰ ਕੱਲੀ ਨੂੰ ਅੱਡ ਕਰ ਦੋ ਵੀ ਭਾਈ ਅਸੀਂ ਤਾਂ ਬਾਪੂ ਨੂੰ ਨਾਲ ਰੱਖਾਂਗੇ ਆਪਦੇ।
ਫਿਰ ਮਾਸੀ ਮੁੱਦਾ ਹੀ ਇਹੀ ਹੈ, ਕੱਲੀ ਅੱਡ ਨਹੀਂ ਹੁੰਦੀ। ਕਹਿੰਦੀ ਮੈਂ ਤੁਹਾਡੇ ਨਾਲੋਂ ਅੱਡ ਨਹੀਂ ਹੋਣਾ, ਰਹਿਣਾ ਤੁਹਾਡੇ ਨਾਲ। ਇਹਨੂੰ ਪਤਾ ਹੈ ਵੀ Lovepreet ਤਾਂ ਸਾਰਾ ਘਰ ਦਾ ਕੰਮ ਸਾਂਭਦੀ ਹੈ।
ਨਾ ਫਿਰ ਬਾਪੂ ਐ ਅੱਡ ਕਿਵੇਂ ਕਰਾਇਆ ਜਾਊਗਾ ਭਾਈ? ਜੇ ਬੇਬੇ ਹੁੰਦੀ ਤਾਂ ਮੰਨ ਲੈਂਦੇ, ਤੁਹਾਡੀ ਬੇਬੇ ਹੈਗੀ ਹੈ ਭਾਈ, ਚੱਲ ਰੋਟੀ ਪਕਾਉਣ ਵਾਲੀ, ਫੇਰ ਵੀ ਕਹਿ ਦਿੰਦੇ।
ਫੇਰ ਫੇਰ ਉਹੀ ਤਾਂ ਗੱਲ ਹੈ। ਹੁਣ ਹੁਣ ਬਾਪੂ ਤਾਂ ਦੁਬਾਰੇ ਤਾਂ ਵਿਆਹ ਨਹੀਂ ਕਰ ਸਕਦੇ ਅਸੀਂ।
ਆਹ ਹੁੰਦੀ ਹੈ Lovepreet ਸਿਆਣੇ ਬੰਦੇ ਦੀ ਪਛਾਣ। ਹੁਣ ਮਾਸੀ ਨੇ ਉਹੀ ਗੱਲ ਕਰੀ ਹੈ ਜਿਹੜੀ ਹੱਕ ਲੱਗਦੀ ਹੈ। ਨਾਲੇ ਮਾਸੀ, ਅਸੀਂ ਹੁਣ ਕਿਸੇ ਨੂੰ ਕਿਵੇਂ ਕਹਿ ਦਈਏ, ਨਾਲੇ ਪ੍ਰੀਤ ਨੂੰ ਅਸੀਂ ਕਿਵੇਂ ਕਹਿ ਦਈਏ? ਬਈ ਮੈਨੂੰ ਤਾਂ ਹੁਣ ਡਰ ਲੱਗਦਾ ਵੀ ਨਾ ਜਾਣੀ ਇਹ ਕੱਲ੍ਹ ਨੂੰ ਮੈਨੂੰ ਵੀ ਨਾ ਕੁਛ ਕਹਿ ਦੇ।
ਐਂ ਕਿਵੇਂ ਕਹਿ ਦੂਗੀ ਪੁੱਤ? ਇਹ ਤਾਂ ਕਮਲੀ ਹੈਗੀ। ਮੈਂ ਤਾਂ ਕਦੇ ਸੋਡੇ 'ਚ ਪ੍ਰੀਤ ਤੇ ਵਰਿੰਦਰ ਚਾਰਾਂ 'ਚ ਫਰਕ ਹੀ ਨਹੀਂ ਸਮਝਿਆ, ਇਹ ਤਾਂ ਕੱਲ ਆਈ ਹੈਗੀ। ਨਾਲੇ Loveਪ੍ਰੀਤ ਨੂੰ ਇੰਨਾ ਚਿਰ ਹੋ ਗਿਆ ਤੁਹਾਡਾ ਘਰ ਸੰਭਾਲਦੇ ਨੂੰ, ਇਹਨੇ ਤਾਂ ਕਦੇ ਸ਼ਿਕਾਇਤ ਨਹੀਂ ਕਰੀ ਹੈਗੀ।
ਉਹੀ ਤਾਂ ਗੱਲ ਹੈ ਮਾਸੀ, ਜੇ ਸਾਡਾ ਬਾਪੂ ਐਸਾ ਵੈਸਾ ਹੁੰਦਾ, ਕਿਸੇ ਨਾਲ ਨਾ ਵਰਤਣ ਵਾਲਾ ਹੁੰਦਾ, ਮੈਂ ਹੀ ਆਉਂਦੀ ਕਹਿ ਦਿੰਦੀ ਵੀ ਮੈਨੂੰ ਤਾਂ ਅੱਡ ਕਰ ਦੋ, ਅਸੀਂ ਤਾਂ ਦੋਏ ਜੀ ਅੱਡ ਹੋਵਾਂਗੇ, ਬੁੜੇ ਨੂੰ ਅੱਡ ਕਰ ਦੋ। ਮੈਂ ਕਦੇ ਬੋਲੀ ਐ ਇਸ ਗੱਲ ਬਾਰੇ? ਇਹਨੂੰ ਪਤਾ ਨਹੀਂ ਮੈਡਮ ਨੂੰ ਕੀ ਤਕਲੀਫ ਹੈ, ਇਹ ਤਾਂ ਕੱਲੀ ਭਾਲਦੀ ਹੈ ਬਸ ਵੀ ਮੈਂ ਤਾਂ ਇਸ ਘਰ 'ਚ ਕੱਲੀ ਹੀ ਰਹਾਂ। ਹੁਣ ਜੇ ਤੂੰ ਆਈ ਹੈ ਨਾ ਮਾਸੀ, ਇਹਨੂੰ ਸਮਝਾ ਕੇ ਜਾਈ ਹਾੜੀ, ਰੋਜ਼ ਰੋਜ਼ ਦਾ ਜਲੂਸ ਇਹਦਾ ਚੰਗਾ ਨਹੀਂ ਹੈਗਾ। ਨਾਲੇ ਲੋਕ ਸੌ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਵੀ ਵੱਡੀ ਨੇ ਤਾਂ ਕਦੇ ਮੱਥੇ ਵੱਟ ਨਹੀਂ ਪਾਇਆ, ਇਹ ਰਕਾਨ ਆ ਗਈ ਆਕੇ ਕੱਲ ਦੀ ਭੂਤਨੀ ਤੇ ਸਿਵਿਆਂ ਚੱਦ।
ਨਹੀਂ ਨਹੀਂ ਪੁੱਤ, ਕੋਈ ਨਾ, ਮੈਂ ਲਾਊਂ ਛਿੱਤਰ ਇਹਦੇ ਚੰਗੀ ਤਰ੍ਹਾਂ।
ਆ ਗਈ।
ਹੁਣ ਲੱਗ ਜੂਗੀ ਆਉਂਦੇ ਸਾਰ।
ਆਹੋ, ਸਿਖਿਆ ਦੋ, ਸਿਖਿਆ ਦੋ, ਹੋਰ ਭਰ ਦੋ ਕੰਨ ਮੰਮੀ ਦੇ।
ਤੂੰ ਉਰੇ ਬੈਠ ਕੁੜੀਏ।
ਕੀ ਕੰਨ ਭਰਤੇ ਅਸੀਂ ਨੇ? ਕੰਨ ਭਰ ਦੋ ਕਿ ਸਾਡੇ ਕੀ ਕੁਛ ਲੱਗਦੀ ਨਹੀਂ ਹੈਗੀ? ਅਸੀਂ ਨਹੀਂ ਗੱਲਾਂ ਕਰਨੀਆਂ ਹੈਗੀਆਂ ਮਾਸੀ ਨਾਲ।
ਨਾ ਮੇਰੀ ਗੱਲ ਸੁਣ,
ਫਿਰ ਕੋਈ ਚੱਜ ਦੀ ਗੱਲ ਵੀ ਕਰ ਲਓ ਦੀਦੀ।
ਚੱਜ ਦੀ ਗੱਲ ਤੂੰ ਸਿਖਾਈ ਦੀ ਪਹਿਲਾਂ ਮਾਸੀ ਨੂੰ?
ਸਿਖਿਆ ਹੀ ਸੀ।
ਉਂਗਲਾਂ ਲਾ ਕੇ ਬੁਲਾ ਲਿਆ, ਐ ਥੋੜੀ ਬੁਲਾਉਂਦੇ ਹੁੰਦੇ ਨੇ।
ਨਾ ਮੰਮੀ, ਮੇਰੀ ਗੱਲ ਸੁਣ, ਹੁਣ ਤੈਨੂੰ ਮੇਰੇ ਤੇ ਯਕੀਨ ਹੈਗਾ ਜਾਂ ਨਹੀਂ?
ਊਂ ਤਾਂ ਕਦੇ ਬੁਲਾਇਆ ਨਹੀਂ ਹੈਗਾ।
ਪਹਿਲਾਂ ਮੇਰੀ ਗੱਲ ਸੁਣੋ ਤੁਸੀਂ ਦੋ ਜਣੇ, ਸਿਖਾ ਦਿਓ ਸਿਖਾ ਦਿਓ, ਮੈਂ ਨਿਆਣੀ ਆ ਵੀ ਸਿੱਖੂੰਗੀ ਤੁਹਾਡੀ ਸਿਖਾਈ, ਮੈਨੂੰ ਦੀਂਦਾ ਨਹੀਂ ਕੁਛ। ਪਹਿਲਾਂ ਮੈਨੂੰ ਐਂ ਦੱਸ, ਆ ਕੀ ਫੜ ਰੱਖਿਆ ਤਾਂ ਕਿਹੜਾ ਮਸਲਾ ਹੱਲ ਕਰਦੀ ਐ ਤੂੰ ਇਹ?
ਨਾ ਕੀ ਹੱਲ ਕਰਨਾ ਹੈ ਮੰਮੀ? ਉਹਨੂੰ ਪੁੱਛੋ ਬੁੜੇ ਨੂੰ ਜਾ ਕੇ ਵੀ ਕੀ ਹੱਲ ਕਰਨਾ ਹੈਗਾ। ਜਿਹੀ ਜੀ ਰੋਟੀ ਅਸੀਂ ਉਹਨੂੰ ਦਿੰਨੇ ਆ ਨਾ, ਅੱਜ ਕੱਲ ਕੋਈ ਦਿੰਦਾ ਵੀ ਨਹੀਂ, ਜਿਹੀ ਜੀ ਸੇਵਾ ਅਸੀਂ ਕਰਦੇ ਆ ਉਹਦੀ।
ਨਾ ਕੀ ਭਕਾਈ ਮਾਰਦੀ ਨੀ ਤੂੰ? ਆ ਸੇਵਾ ਕੋਈ ਹੋਰ ਕਰੂ ਉਹਦੀ, ਆ ਲੋਕਾਂ ਦੇ ਕੀ ਜਵਾਕ ਨਹੀਂ ਜਿਹੜੇ ਬੁੜੇ ਬੁੜੀਆਂ ਦੀ ਸੇਵਾ ਕਰਦੇ ਨੇ? ਨਾ ਕੱਲ ਨੂੰ ਤੇਰੇ ਭਾਈ ਭਰਜਾਈ ਆਉਣਗੇ, ਉਹ ਕਹਿਣਗੇ ਵੀ ਅਸੀਂ ਤੇਰੀ ਮਾਂ ਦੀ ਸੇਵਾ ਕਰਦੇ ਆ, ਫੇਰ ਨਾਲੇ ਕੀ ਨਹੀਂ ਬਣਾ ਕੇ ਦਿੱਤਾ ਇਹਨੇ ਸਾਨੂੰ? ਕਿੱਡਾ ਸੋਹਣਾ ਘਰ-ਬਾਰ ਬਣਾ ਕੇ ਦਿੱਤਾ ਹੈ, ਪੱਚੀ ਲੱਖ ਰੁਪਇਆ ਹੁਣ ਉਹ ਤੇ ਲਾਇਆਗਾ, ਇਹ ਇਸੇ ਦਾ ਕਰਿਆ ਧਰਿਆ ਵੀਰ ਸਭ ਕੁਝ।
ਆ ਦੇਖ ਲੈ ਮਾਸੀ, ਜੇ ਕਹਿਣਾ ਤਾਂ ਬੁਰਾ ਵੱਜੂਗਾ। ਮੇਰਾ ਤਾਂ ਪਿਓ ਹੈ, ਹੁਣ ਮੈਨੂੰ ਹੀ ਬੁਰਾ ਲੱਗਦਾ। ਆਹ ਦੇਖ ਲੈ, ਬੁੜੇ ਤੋਂ ਬਿਨਾਂ ਨਹੀਂ ਬੋਲਦੀ।
ਫਿਰ ਮੈਂ ਤਾਂ ਬੋਲੂੰਗੀ ਮੰਮੀ, ਜੇ ਬਾਹਲੀ ਦਿੱਕਤ ਆ ਉਹਨੂੰ ਕਹਿ ਦਿਓ ਵੀ ਆਪਦੀ ਭੂਆ ਮਾਂ ਬਾਪ ਨੂੰ ਕਹਿ ਦਿਓ ਵੀ ਭੂਆ ਕੋਲੇ ਰਹਿ ਲਓ।
ਪਹਿਲੇ ਤਾਂ
ਲੈ ਸੁਣ ਲਓ।
ਦੇਖ ਲੈ, ਆ ਬਹੁਤ ਬਹਾਦਰੀ ਦਾ ਕੰਮ ਕਰੇਂਗੀ ਤੂੰ। ਪਹਿਲਾਂ ਤਾਂ ਤੂੰ ਬੋਲੀ ਸੁਧਾਰ ਲੈ, ਤੈਨੂੰ ਅਸੀਂ ਐ ਨਹੀਂ ਸਿਖਾਇਆ ਸੀ ਵੀ ਤੂੰ ਬੁੜਾ ਬੁੜਾ ਕਰਦੀ ਰਹੇ। ਨਾ ਮੈਨੂੰ ਤੂੰ ਮੰਮੀ ਤੋਂ ਬਿਨਾਂ ਨਹੀਂ ਬੋਲਦੀ ਹੈ, ਉਹ ਤੇਰੀ ਮਾਸੀ ਨੂੰ ਨਹੀਂ ਮਾਸੀ ਜੀ ਮਾਸੀ ਜੀ ਕਰਦੀ ਹੈ, ਤੇ ਆਹ ਤੈਨੂੰ ਜ਼ਰੂਰੀ ਬੁੜਾ ਕਿਹਾ ਜਾਂਦਾ ਇਹਨੂੰ ਹੈ। ਨਾਲੇ ਆਹ ਸੁਣ ਲੈ ਦੂਜੀ ਗੱਲ, ਕੱਲ ਨੂੰ ਤੇਰੇ ਭਾਈ ਭਰਜਾਈ ਮੈਨੂੰ ਕਹਿਣਗੇ ਵੀ ਭੂਆ ਕੋਲੇ ਵਗ ਜਾ ਜਾਂ ਤੇਰੇ ਕੋਲੇ ਜਾਣ ਭੇਜਣਗੇ, ਫਿਰ ਤੂੰ ਸਾਂਭਲੇਂਗੀ ਮੈਨੂੰ?
ਐ ਕਿਵੇਂ ਭੇਜਣਗੇ?
ਫੇਰ
ਜਿਵੇਂ ਜਿਵੇਂ ਤੂੰ ਭੇਜ ਰਹੀ ਹੈ, ਐਂ ਭੇਜਣਗੇ।
ਹੈਗਾ ਭਾਈ ਮੇਰਾ ਸਾਂਭਣ ਨੂੰ ਸਾਂਭ ਲੂਗਾ। ਕੋਈ ਨਹੀਂ, ਮੇਰੀ ਮਾਂ ਦੀਆਂ ਹਰਕਤਾਂ ਨਹੀਂ ਹੈਗੀਆਂ ਹੋਈ ਜੀਆਂ ਜਿਹੀ ਜਿਉਂ ਕਰਦਾ ਹੈ।
ਅੱਛਾ ਮੇਰੀ ਸੁਣ ਗੱਲ, ਮੈਨੂੰ ਤਾਂ ਸਾਂਭਣ ਤੇਰੇ ਭਾਈ ਭਰਜਾਈ, ਤੇ ਤੇਰੇ ਸਹੁਰੇ ਨੂੰ ਸਾਂਭੇ ਉਹਦੀ ਭੈਣ ਹੈ।
ਮਾਸੀ, ਸੱਸ ਸਹੁਰਾ ਜੇ ਚੰਗੀ ਮੱਤ ਦੇਣ ਉਹ ਮਾੜੀ ਵੱਜਦੇ ਹੁੰਦੇ ਨੇ, ਸਿੱਧਾ ਹਿਸਾਬ ਹੈ ਮੇਰਾ ਤਾਂ।
ਬੜ
ਮੰਮੀ, ਤੂੰ ਐ ਦੱਸ ਦੇ ਵੀ ਚੱਜ ਦਾ ਫੈਸਲਾ ਕਰਾਉਣਾ ਹੀ ਹੈ ਜਾਂ ਨਹੀਂ? ਕੱਲ ਭੂਆ ਵੀ ਇਹੀ ਗੱਲਾਂ ਕਰਦੀ ਸੀ।
ਨਾ ਭੂਆ ਦੀ ਤਾਂ ਘ- ਘੱਟ ਲਾਪਾ ਕੀਤੀ ਹੈ ਗੱਲ, ਕਿੰਨੀ ਦਾ ਜਲੂਸ ਕੱਢਿਆ ਦੱਸ ਦੇ ਮੈਨੂੰ।
ਤੁਸੀਂ ਮਾਸੀ ਇਹਨੂੰ ਐਂ ਪੁੱਛ ਲਓ,
ਰੋਟੀ ਦਾ ਤਾਂ ਨਾਂ ਤੱਕ ਨਹੀਂ ਲਿਆ ਉਹਨੂੰ।
ਤੁਸੀਂ ਮਾਸੀ ਤੁਸੀਂ ਮਾਸੀ ਤੁਸੀਂ ਮਾਸੀ ਇਹਨੂੰ ਇਹੀ ਗੱਲ ਪੁੱਛ ਲਓ ਵੀ ਬਾਪੂ ਨੇ ਇਹਨੂੰ ਕਿਹਾ ਕੀ ਹੈ, ਬਸ।
ਕਿ ਕੀ ਕਿਹਾ ਹੈ?
ਦੱਸ ਕੀ ਕਿਹਾ ਫਿਰ ਤੂੰ?
ਜਿਹੜਾ ਕੁਛ ਕਹੇ ਦੀਦੀ ਤੇਰੇ ਸਾਹਮਣੇ ਹੀ ਕਹੇਗਾ
ਤਕਲੀਫ ਕੀ?
ਮਾਸੀ ਕੁਛ ਨਹੀਂ।
ਹੁਣ, ਚਾਹੇ ਮੁੱਕਰ ਚਾਹੇ ਕੁਛ ਮਰਜ਼ੀ ਕਰ।
ਮੇਰੀ ਗੱਲ ਸੁਣ ਲੈ, ਮਾਸੀ ਜੀ ਤੋਂ ਲੜਾਈ ਸ਼ੁਰੂ ਹੋਈ ਤੀ, ਤਿੰਨ ਚਾਰ ਦਿਨ ਹੋ ਗਏ ਉਹਨਾਂ ਗੱਲਾਂ ਨੂੰ, ਵਰਿੰਦਰ ਦੇ ਜਾਣ ਤੋਂ ਪਹਿਲਾਂ ਦੀ ਗੱਲ ਹੈ। ਇਹਨੂੰ ਪਤਾ ਨਹੀਂ ਤੇ ਇਹ ਗੱਲ ਦਾ ਵੀ ਬਾਪੂ ਕੜੀ ਨਹੀਂ ਖਾਂਦਾ। ਮੈਂ ਤਾਂ ਜਦੋਂ ਦੀ ਆਈ ਆਂ, ਸਾਲ ਡੇਢ ਸਾਲ ਹੋ ਗਿਆ, ਬਾਪੂ ਕੜੀ ਖਾਂਦਾ ਨਹੀਂ, ਉਹਨੂੰ ਵਧੀਆ ਨੀ ਲੱਗਦੀ। ਮੈਂ ਇਹਨੂੰ ਦੱਸਣਾ ਭੁੱਲ ਗਈ, ਇੱਕ ਮਿੰਟ।
ਮੰਮੀ ਖਾਂਦਾ ਹੈ ਚੰਗੀ ਭਲੀ।